ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਿੱਦਾਂ ਹਾਲ ਚਾਲ ਹੋ? ਠੀਕ ਠਾਕ ਹੋ? ਕਿਉਂਕਿ ਹਾਲ ਚਾਲ ਪੁੱਛਣਾ ਬਹੁਤ ਜ਼ਰੂਰੀ ਆ। ਤੇ ਮੈਂ ਨਾ ਇੱਥੇ ਭੈਣੋ ਤੇ ਭਰਾਵੋ, ਜਿਹੜੇ ਆਪਣੇ ਕੋਈ ਵੀ ਛੋਟੇ ਵੱਡੇ ਹਾਣ ਦੇ ਕੋਈ ਵੀ ਭੈਣ ਭਰਾ ਜਿਹੜੇ ਨਵੇਂ ਆਏ ਆ ਨੌਂ ਮਹੀਨੇ ਵਾਲੇ ਆ ਨਾ ਪੇਪਰਾਂ ਤੇ, ਉਹਨਾਂ ਨੂੰ ਇਹ ਇੱਕ ਛੋਟੀ ਜਿਹੀ ਸਲਾਹ ਦੇਣੀ ਆ ਵੀ ਇਨਫੋਰਮੇਸ਼ਨ ਦੇਣੀ, ਜਿੱਦਾਂ ਸਲਾਹ ਕਦੀ ਇਨਫੋਰਮੇਸ਼ਨ, ਵੈਸੇ ਤਾਂ ਲੋਕਾਂ ਨੂੰ ਜ਼ਿਆਦਾਤਰ ਪਤਾ। ਜੇ ਤੁਹਾਡਾ ਨਾ ਕੋਈ ਵੀ ਇਹ ਹੱਲ ਨਹੀਂ ਹੋ ਰਿਹਾ, ਜਿੱਦਾਂ ਬੰਦੇ ਨੂੰ ਤੁਹਾਡਾ ਕੋਈ ਏਜੰਟ ਜਿਹਦੇ ਵੀ ਥਰੂ ਤੁਸੀਂ ਆਏ ਆ, ਤੁਹਾਨੂੰ ਸੱਦ ਕੇ ਤੇ ਉਹ ਬੰਦਾ ਮੁੱਕਰ ਰਿਹਾ, ਲੱਖਾਂ ਰੁਪਈਆ ਲੈ ਕੇ ਤੁਹਾਡੇ ਨਾਲ ਠੱਗੀ ਕਰ ਰਿਹਾ, ਉਹ ਤਾਂ ਐਵੇਂ ਲੋਕਾਂ ਦੀਆਂ ਸਲਾਹਾਂ ਪਿੱਛੇ ਨਾ ਪਾਓ, ਕਿਉਂਕਿ ਇਹਦੇ ਵਿੱਚ ਹੱਲ ਤੇ ਵੈਸੇ ਇਹੀ ਆ ਇਹਦਾ ਵੀ ਇਹ ਕੀ ਕਹਿੰਦੇ ਆ, ਵੈਸੇ ਦੋ ਵਾਰੀ ਕਿੱਟਾਂ, ਦੋ ਵਾਰੀ ਪੇਪਰ ਜਮ੍ਹਾਂ ਹੋਣ। ਪਹਿਲੀ ਵਾਰੀ ਜਦੋਂ ਤੁਸੀਂ ਆਉਂਦੇ ਆ ਆਉਂਦੇ ਆ ਤੇ ਇੱਕ ਹਫ਼ਤੇ ਦੇ ਵਿੱਚ ਅੱਠਾਂ ਦਸਾਂ ਦਿਨਾਂ ਦਾ ਟਾਈਮ ਹੁੰਦਾ, ਕਿਤੇ ਦਸ ਦਿਨ, ਨਹੀਂ ਤਾਂ ਉੱਦਾਂ ਅੱਠਾਂ ਦਿਨਾਂ ਦਾ ਪਹਿਲੀ ਤੁਹਾਡੀ ਕਿੱਟ ਹੋ ਜੇ ਜਮ੍ਹਾਂ, ਉਹ ਤੁਹਾਨੂੰ ਪੇਪਰ ਮਿਲ ਜਾਣ। ਉਸ ਤੋਂ ਬਾਅਦ ਫੇਰ ਜਦੋਂ ਮਿਲ ਗਏ, ਫੇਰ ਤੁਹਾਡਾ ਪੱਕੇ ਤੌਰ ਤੇ ਜਿਹੜੇ ਸਾਲ ਜਿੱਦਾਂ ਸਪੁਰਦੀਨਾਤੋ ਲਈ ਅਪਲਾਈ ਹੋਵੇ, ਉਹ ਪਰ ਹੁੰਦਾ ਜਿੱਥੇ ਜਿਹੜੇ ਸ਼ਹਿਰ 'ਚ ਕੋਟਾ ਹੈਗਾ ਆ, ਤੇ ਹੋ ਤੇ ਜਾਂਦਾ ਪਰ ਕੋਈ ਕਰਨ ਵਾਲਾ ਹੋਵੇ। ਹੁਣ ਇਹ ਗੱਲ ਕਰਦੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਨੂੰ ਪ੍ਰੋਬਲਮ ਆਈ ਆ ਜਾਂ ਆ ਰਹੀ ਆ, ਵੀ ਜਿਨ੍ਹਾਂ ਦੀ ਕੋਈ ਗਾਲ ਨਹੀਂ ਬਾਂਹ ਫੜਦਾ, ਉਹਦਾ ਭਰਾਵੋ ਇਹ ਹੱਲ ਆ, ਡਰੋ ਨਾ ਭੈਣੋ ਤੇ ਭਰਾਵੋ। ਜਿੱਥੇ ਵੀ ਤੁਸੀਂ ਰਹਿੰਦੇ ਆ ਨਾ, ਜਿਹੜੇ ਸ਼ਹਿਰ 'ਚ ਤੁਹਾਡੇ ਪੇਪਰ ਬਣੇ ਆ, ਮਤਲਬ ਕਿ ਜਿਹੜੇ ਸ਼ਹਿਰ ਦੇ ਪੇਪਰ ਬਣੇ, ਉੱਥੇ ਦਾ ਜਿਹੜੇ ਸੀਜ਼ਲ ਵਾਲੇ ਆ, ਚੀਜ਼ਲ ਕਫ ਪਾਤਰੋਨਾਤੋ ਜਿਹਨੂੰ ਕਹਿੰਦੇ, ਉਹਦੇ ਕੋਲ ਜਾਓ, ਉਹਨੂੰ ਆਪਣੀ ਸੱਚ ਸੱਚ ਪ੍ਰੋਬਲਮ ਦੱਸ ਦਿਓ, ਡਰੋ ਨਾ। ਜੇ ਤੁਸੀਂ ਡਰ ਗਏ ਫੇਰ ਕੁਝ ਨਹੀਂ ਹੋਣਾ। ਡਰੇ ਹੋ ਜਿੱਥੇ ਇੰਨੀ ਦੂਰ ਲੱਖਾਂ ਕਿਲੋਮੀਟਰ ਚੱਲ ਕੇ ਆ ਗਏ ਉੱਥੇ, ਠੀਕ ਹੈ ਜੀ। ਕਿਸੇ ਵਕੀਲਾਂ ਵਕੂਲ, ਕਿਉਂਕਿ ਵਕੀਲਾਂ ਨੇ ਇਹ ਪ੍ਰੋਬਲਮ ਹੱਲ ਨਹੀਂ। ਵਕੀਲ ਮੈਂ ਖੁਦ ਜਿੱਦਾਂ ਆਪਣਾ ਇੱਕ ਮੁੰਡਾ ਜਾਣ ਪਛਾਣ ਚੋਂ ਸੀ, ਰਿਸ਼ਤੇਦਾਰੀ ਚ ਵੀ, ਇਹ ਚੱਕਰਾਂ 'ਚ ਪੈ ਕੇ ਦੇਖਦੇ ਉਹ ਛਿੱਲ ਹੀ ਲਾਉਂਦੇ। ਵਕੀਲ ਸਿਰਫ ਲੁੱਟਦੇ ਆ, ਹੋਰ ਕੁਝ ਨਹੀਂ। ਚਲੋ ਕੰਮ ਵੀ ਕਰਾਉਂਦੇ, ਮੈਂ ਇਹ ਨਹੀਂ ਕਹਿੰਦਾ, ਉਹ ਇਟਾਲੀਅਨ ਗੋਰੇ ਵਕੀਲ ਹੋਣ, ਚਿੱਟੇ ਵਕੀਲ ਹੋਣ ਜਾਂ ਆਪਣੇ ਦੇਸੀ ਵਕੀਲ ਹੋਣ, ਇਹ ਕੰਮ ਚਲੋ ਕਰਾਉਂਦੇ, ਪਰ ਉਹਨਾਂ ਦਾ ਮਕਸਦ ਹੈ, ਕਿਉਂਕਿ ਵਕੀਲ ਦਾ ਕੀ, ਵਕੀਲ ਦਾ ਮਤਲਬ ਇਹ ਨਹੀਂ ਹੁੰਦਾ ਭਲਾ ਕਰਨਾ। ਵਕੀਲ ਦਾ ਉਹ ਬਣਿਆ ਕਿ ਉਹਨੇ ਆਪਣੀ ਜੇਬਾਂ ਵੀ ਭਰਨੀਆਂ। ਵਕੀਲਾਂ ਦੇ ਚੱਕਰਾਂ ਨੂੰ ਕਫ ਦੇ ਪਾਤਰੋਨਾਤੋ ਕੋਲ ਜਾਓ, ਉਹਨੇ ਕੋਈ ਪੈਸਾ ਨਹੀਂ ਲੈਣਾ, ਕੋਈ ਹੱਦ ਜੇ ਲੈ ਲੂਗਾ ਪੰਜ ਯੂਰੋ ਲੈ ਲੂ, ਇਹ ਤੋਂ ਉਹਦੀ ਫੀਸ ਜਿਹੜੀ ਆ ਉੱਥੇ ਮੌਕੇ ਦੀ, ਨਹੀਂ ਤਾਂ ਅੱਵਲ ਤਾਂ ਕੋਈ ਲੈਂਦਾ ਹੀ ਨਹੀਂ। ਉਹਨੂੰ ਆਪਣੀ ਪ੍ਰੋਬਲਮ ਦੱਸੋ, ਉਹ ਤੁਹਾਨੂੰ ਦੱਸਣਗੇ, ਕਿਉਂਕਿ ਇਹਦੇ ਵਿੱਚ ਨਾ ਇੱਕ ਹੁੰਦੀ ਆ ਸਜੋਰਨੋ, ਜਿਹਨੂੰ ਕਹਿੰਦੇ ਪ੍ਰੋਟੈਸੀਓਨੇ ਚ ਵੀ ਪ੍ਰੋਟੈਸੀਓਨੇ ਸਪੈਚਾਲੇ, ਉਹਦੇ ਵਿੱਚ ਉਹਦਾ ਮਤਲਬ ਇਹੀ ਆ ਵੀ ਤੁਹਾਨੂੰ ਉਹ ਪ੍ਰੋਟੈਕਸ਼ਨ ਵਾਲੀ ਮਿਲ ਜਾਣੀ ਆ ਜਿਹਦੇ ਵਿੱਚ ਤੁਹਾਡੇ ਨਾਲ ਠੱਗੀ ਹੋਈ ਆ, ਏਜੰਟ ਨੇ ਤੁਹਾਡਾ ਬਾਂਹ ਨਹੀਂ ਫੜੀ। ਇੱਕ ਹੁੰਦੀ ਜਿਹੜੀ ਅਜ਼ੀਲੋ ਜ਼ੀਲੋ ਪੋਲੀਟੀਕੋ, ਉਹਦਾ ਮਤਲਬ ਹੁੰਦਾ ਤੁਹਾਨੂੰ ਤੁਹਾਡੇ ਦੇਸ਼ 'ਚ ਖਤਰਾ। ਬੇਨਤੀ ਆ, ਲੋਕਾਂ ਏਜੰਟਾਂ ਪਿੱਛੇ ਲੱਗ ਕੇ ਸੁਣੇ ਸੁਣਾਈ ਦੇ ਜ਼ੀਲੋ ਪੋਲੀਟੀਕੋ ਵਾਲੀ ਜੀ ਉਹ ਨਾ ਲਾਓ, ਉਹ ਤੋਂ ਤੁਸੀਂ ਨੁਕਸਾਨ ਕਰਾਓਗੇ। ਇੰਨੀਆਂ ਬੇਨਤੀਆਂ ਸਵੀਕਾਰ ਕਰਿਓ। ਬਾਕੀ ਆਹ ਜਿਹੜੀ ਮੇਰੀ ਵੀਡੀਓ ਆ ਨਾ, ਇਹਦੇ ਥੱਲੇ ਮੇਰਾ YouTube channel ਆ, ਉਹਦੇ ਵਿੱਚ ਵੀ ਕਈ ਖਰੀਆਂ ਖਰੀਆਂ ਮੈਂ ਗੱਲਾਂ ਕਰਦਾ ਹੁੰਦਾ। ਜੇ ਕੋਈ ਭਰਾ ਭੈਣ ਭਰਾ ਦੇਖਣਾ ਚਾਹੁੰਦੇ ਦੇਖ ਸਕਦੇ ਆ, ਨਹੀਂ ਦੇਖਣਾ ਚਾਹੁੰਦੇ ਤਾਂ ਵੀ ਕੋਈ ਗੱਲ ਨਹੀਂ। ਸਾਰੇ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।